ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਜੀ, ਨਾਮ ਕੁਮਾਰ, 1986 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, ਪ੍ਰਜਾਪਤ ਘੁਮਿਆਰ ਨੇ, ਪਲੱਸ 2 ਪਾਸ, ਕੰਪਿਊਟਰ ਡਿਪਲੋਮਾ ਕੀਤਾ ਹੈ। ਇਹਨਾਂ ਦੀ ਆਪਣੀ ਸ਼ਾਪ ਹੈ ਜੀ, ਗੁਰੂ ਜੀ related all accessories, materials and Swaroop and main satsang events organizer ਦਾ ਸਾਰਾ ਸਭ ਕੁਝ ਇਹਨਾਂ ਕੋਲ ਹੈ ਜੀ। ਔਰ ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਤੇ ਦੋ ਭੈਣਾਂ, ਦੋਨੋਂ ਮੈਰਿਡ ਹੈ ਜੀ, ਸਭ ਮੈਰਿਡ ਹੈ। ਔਰ ਏਰੀਆ ਜੀ ਖੰਨਾ, ਲੁਧਿਆਣਾ। ਲੜਕੀ ਚਾਹੀਦੀ ਸਿੰਪਲ, ਘਰੇਲੂ, ਕਮ ਸੇ ਕਮ ਪਲੱਸ 2 ਪਾਸ ਹੋਵੇ ਔਰ ਕੋਈ ਮੰਗ ਨਹੀਂ ਹੈ ਜੀ, ਨੋ ਡਿਮਾਂਡ, ਚੁੰਨੀ ਚੜਾਵਾ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, 1999 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਸਟੱਡੀ ਇਹਨਾਂ ਦੀ BA, BEd, sorry, BPEd ਔਰ ਐਮਪੈਡ। ਜੌਬ ਕਰਦੇ ਪਏ, ਸਵਿਮਿੰਗ ਕੋਚ ਹੈਗੇ। ਮਾਤਾ ਜੀ, ਇੱਕ ਭਰਾ ਹੈ ਪਰਿਵਾਰ ਦੇ ਵਿੱਚ ਔਰ ਪਿਤਾ ਜੀ ਸਰਕਾਰੀ ਰਿਟਾਇਰਡ। ਏਰੀਆ ਜੀ ਖਰੜ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ, ਲੜਕਾ ਵਧੀਆ ਹੋ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਲੜਕਾ ਬਿਜ਼ਨਸਮੈਨ ਹੈ ਜੀ, ਨਾਮ ਸਿੰਘ, 1992 ਦਾ ਜਨਮ, 5 ਫੁੱਟ 7 ਹਾਈਟ ਹੈ, ਪਲੱਸ 2 ਪਾਸ, ਅੰਮ੍ਰਿਤਸਰ ਸਿਟੀ ਦੇ ਰਹਿਣ ਵਾਲੇ ਹੈ ਜੀ ਔਰ ਮਹਿਰਾ ਸਿੱਖ ਕਾਸਟ ਹੈ ਓਵਨ। ਇਹਨਾਂ ਦਾ ਆਪਣਾ ਵੈਲ ਸੈਟਲਡ ਬਿਜ਼ਨਸ ਹੈ ਜੀ, ਆਪਣੀ ਸ਼ਾਪ ਹੈ, ਸਮਾਰਟ ਇਨਕਮ ਹੈ ਜੀ। ਲੜਕੀ ਮੰਗਲੀਕ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਗ੍ਰੀਸ ਵਰਕ ਪਰਮਿਟ ਜੱਟ ਸਿੱਖ ਲੜਕੇ ਦਾ, ਨਾਮ ਸਿੰਘ ਸੰਧੂ ਹੈ, 1985 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, ਗ੍ਰੈਜੂਏਟ ਹੈਗੇ ਹੈ ਔਰ ਵਰਕ ਕਰਦੇ ਪਏ ਗ੍ਰੀਸ ਦੇ ਵਿੱਚ ਐਗਰੀਕਲਚਰ ਦਾ। ਏਰੀਆ ਜੀ ਜਲੰਧਰ ਇਹਨਾਂ ਦਾ ਬੈਕਗਰਾਉਂਡ। ਇੱਕ ਭੈਣ ਤੇ ਇੱਕ ਭਰਾ, ਦੋਨੋਂ ਕੈਨੇਡਾ ਗਏ ਆ, ਮੰਮੀ ਪਾਪਾ ਦੋਨੋਂ ਨਹੀਂ ਹੈਗੇ, ਠੀਕ ਹੈ। ਔਰ ਲੜਕੀ ਚਾਹੀਦੀ ਹੈ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਸੋਹਣੀ ਹੋਵੇ। ਇਹਨਾਂ ਨੇ ਕੋਰਟ ਮੈਰਿਜ ਕਰਨੀ, ਇਹਨਾਂ ਨੂੰ ਕੋਈ ਡਿਮਾਂਡ ਵੀ ਨਹੀਂ ਹੈ ਜੀ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਯੂਕੇ ਰਿਟਰਨ ਲੜਕੇ ਦਾ, ਹਿੰਦੂ ਪੰਜਾਬੀ ਹੈ ਜੀ, ਨਾਮ ਆਰ, ਕਾਸਟ ਛਿੰਬੇ, 1973 ਦਾ ਜਨਮ, 5 ਫੁੱਟ 9 ਹਾਈਟ, ਅੰਡਰ ਗ੍ਰੈਜੂਏਟ ਨੇ ਔਰ ਵਰਕ ਕਰਦੇ ਪਏ ਜੀ medical representative of homeopathic, smart income ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਏਰੀਆ ਇਹਨਾਂ ਦਾ ਜਲੰਧਰ ਹੈ। ਲੜਕੀ ਚਾਹੀਦੀ ਹੈ ਸਿੰਪਲ ਹੋਵੇ, ਡਿਵੋਰਸੀ, ਵਿਡੋ ਜਾਂ ਅਨਮੈਰਿਡ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਲੜਕੀ ਭਾਵੇਂ ਜੌਬ ਕਰਦੀ ਹੋਵੇ ਜਾਂ ਨਾ ਜੌਬ ਕਰਦੀ ਹੋਵੇ, ਜੇ ਵਿਡੋ ਜਾਂ ਫਿਰ ਡਿਵੋਰਸੀ, ਅਗਰ ਇੱਕ ਬੇਬੀ ਹੈ ਤੇ ਤਾਂ ਵੀ ਅਸੈਪਟ ਕਰ ਸਕਦੇ ਆ, ਠੀਕ ਹੈ ਜੀ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 2002 ਦਾ ਜਨਮ, 5 ਫੁੱਟ 3 ਹਾਈਟ ਹੈ ਜੀ, ਛਿੰਬੇ ਕਾਸਟ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ, ਇੱਕ ਭਰਾ ਉਹ ਵੀ ਕੈਨੇਡਾ। ਲੜਕਾ ਚਾਹੀਦਾ ਜੋ USA, Canada ਜਾਂ ਫਿਰ ਆਸਟ੍ਰੇਲੀਆ ਦਾ PR ਹੋਵੇ ਜਾਂ ਸਿਟੀਜ਼ਨ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਅੰਮ੍ਰਿਤਧਾਰੀ ਲੜਕੇ ਦਾ ਜੀ, ਰਾਗੀ ਨੇ, ਨਾਮ ਸਿੰਘ, 27 ਸਾਲ ਦੀ ਉਮਰ, ਡੇਰਾ ਬਾਬਾ ਨਾਨਕ ਰਹਿੰਦੇ ਹੈ ਜੀ, ਕੰਮ ਰਾਗੀ ਔਰ ਪਲੱਸ ਉਹ ਨੌਕਰੀ ਵੀ ਕਰਦੇ ਨੇ, ਠੀਕ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਪੈਨਸ਼ਨ ਆਉਂਦੀ ਪਈ ਹੈ, ਘਰ ਬਹੁਤ ਵਧੀਆ ਬਣਿਆ ਹੋਇਆ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਲੜਕੀ ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਜੀ ਰਿਸ਼ਤਾ ਹੈ ਜੀ ਵੈਲ ਸੈਟਲਡ ਲੜਕੇ ਦਾ, ਜੱਟ ਸਿੱਖ ਹੈ ਜੀ ਲੜਕਾ, 3 ਕਿੱਲੇ ਜ਼ਮੀਨ ਹੈ, ਨਾਲ ਇਹਨਾਂ ਦਾ ਕਰਿਆਨਾ ਸਟੋਰ ਹੈ ਜੀ। ਨਾਮ ਸਿੰਘ, ਜੱਟ ਸਿੱਖ, ਉਮਰ 35 ਸਾਲ, 5 ਫੁੱਟ 7 ਹਾਈਟ ਹੈ ਜੀ, ਡਿਵੋਰਸ ਹੋਇਆ ਪਿਆ, ਦੋ ਲੜਕੇ ਹੈ ਜੀ ਇਹਨਾਂ ਦੇ ਕੋਲ। ਪਰਿਵਾਰ ਦੇ ਵਿੱਚ ਮਾਤਾ ਜੀ, ਭਰਾ ਫੋਰਨ ਹੈ ਤੇ ਭੈਣ ਮੈਰਿਡ ਹੈ। ਏਰੀਆ ਜੀ ਤਰਨ ਤਾਰਨ ਪੱਟੀ। ਲੜਕੀ ਚਾਹੀਦੀ ਹੈ ਜਿਹਦਾ ਡਿਵੋਰਸ ਹੋਇਆ ਪਿਆ ਹੋਵੇ ਜਾਂ ਵਿਡੋ ਹੋਵੇ, ਨਾਲ ਅਗਰ ਇੱਕ ਬੱਚੀ ਵੀ ਉਹ ਅਸੈਪਟ ਕਰ ਲੈਣਗੇ, ਠੀਕ ਹੈ ਜੀ। ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਜੇ ਸ਼ਰਮਾ, ਕਾਸਟ ਆਰਿਆ, ਜਨਮ 1994, 5 ਫੁੱਟ 8 ਹਾਈਟ ਹੈ ਜੀ, ਡਿਪਲੋਮਾ ਇਨ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ 'ਚ ਕੀਤਾ ਜੀ ਇਹਨਾਂ ਨੇ ਔਰ ਜੌਬ ਕਰਦੇ ਪਏ ਫ੍ਰੀਲੈਂਸਿੰਗ ਮੋਹਾਲੀ ਦੇ ਵਿੱਚ। ਪਿਤਾ ਜੀ ਡਿਪੋ ਹੋਲਡਰ ਨੇ ਔਰ ਮਾਤਾ ਜੀ ਟੀਚਰ ਨੇ। ਇੱਕ ਸਿਸਟਰ ਜੋ ਮੈਰਿਡ ਹੈ, ਸਿਬਲਿੰਗ ਨੈਵਰ ਮੈਰਿਡ। ਏਰੀਆ ਜੀ ਟਾਂਡਾ, ਜਲੰਧਰ, ਸੌਰੀ, ਹੁਸ਼ਿਆਰਪੁਰ ਜ਼ਿਲ੍ਹਾ, ਠੀਕ ਹੈ। ਲੜਕੀ ਚਾਹੀਦੀ ਹੈ ਮਿਨੀਮਮ ਜਿਹਨੇ ਬੀਏ ਕੀਤੀ ਹੋਵੇ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ ਵਾ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕਬੀਰ ਪੰਥੀ ਲੜਕੇ ਦਾ ਜੀ, ਨਾਮ ਐਚ, ਜਨਮ 1986, ਕੱਦ 5 ਫੁੱਟ 7 ਇੰਚ, ਸਟੱਡੀ ਇਹਨਾਂ ਨੇ ਪਲੱਸ 2 ਕੀਤੀ, ਪਲੱਸ ਆਈਟੀਆਈ ਕਲੀਅਰ ਕੀਤੀ ਦੋ ਵਾਰੀ ਇਹਨਾਂ ਨੇ, ਠੀਕ ਹੈ ਜੀ। ਜੌਬ ਕਰਦੇ ਪਏ ਇਲੈਕਟ੍ਰੀਸ਼ੀਅਨ ਬਾਬਾ ਫਰੀਦ ਜੀ ਯੂਨੀਵਰਸਿਟੀ ਵਿੱਚ ਔਰ ਡਿਵੋਰਸ ਹੋਇਆ ਪਿਆ ਜੀ, ਇੱਕ ਇਹਨਾਂ ਦਾ ਬੇਟਾ ਛੋਟਾ। ਪਿਤਾ ਜੀ ਜੋ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ। ਏਰੀਆ ਜੀ ਫਰੀਦਕੋਟ। ਲੜਕੀ ਚਾਹੀਦੀ ਜੋ ਘਰੇਲੂ ਹੋਵੇ ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, 1996 ਦਾ ਜਨਮ, 5 ਫੁੱਟ 6 ਹਾਈਟ ਹੈ ਜੀ, ਕਾਸਟ ਔਰ ਰੰਗ ਸਾਫ਼ ਹੈ ਜੀ, ਲੜਕੀ ਸੋਹਣੀ ਹੈ ਜੀ, ਲੜਕੀ ਬਹੁਤ ਸੋਹਣੀ ਹੈ, ਠੀਕ ਹੈ। ਔਰ ਸਲੂਨ ਦਾ ਕੰਮ ਕਰਦੀ ਪਈ ਹੈ ਜੀ। ਪਿਤਾ ਜੀ ਦੁਬਈ ਦੇ ਵਿੱਚ, ਮਾਤਾ ਜੀ ਹੋਮ ਮੇਕਰ। ਸੌਰੀ, ਇਹਨਾਂ ਦਾ ਏਰੀਆ ਜੀ ਫਿਲੌਰ, ਜਲੰਧਰ। ਲੜਕਾ ਚਾਹੀਦਾ ਵਧੀਆ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ ਔਰ ਦਾਜ ਮੰਗਣ ਵਾਲੇ ਬਿਲਕੁਲ ਵੀ ਸੰਪਰਕ ਨਾ ਕਰਨ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਅਰੋੜਾ ਲੜਕੇ ਦਾ ਜੀ। ਲੜਕਾ ਮੰਗਲੀਕ ਹੈ, 1997 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, ਵੈਲ ਸੈਟਲਡ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਦੋ ਸ਼ਾਪ ਹੈ ਲੜਕੇ ਦੇ ਕੋਲ ਔਰ ਪਿਤਾ ਜੀ ਦਾ ਆਪਣਾ ਬਿਜ਼ਨਸ ਹੈ, ਮਾਤਾ ਜੀ ਹੋਮ ਮੇਕਰ ਨੇ। ਦੋ ਭਰਾ ਨੇ, ਇੱਕ ਛੋਟਾ ਵਾ ਜੋ ਸਟੱਡੀ ਕਰ ਰਿਹਾ, ਇੱਕ ਵੱਡਾ ਜੋ ਫੋਰਨ ਦੇ ਵਿੱਚ ਹੈਗਾ ਵਾ। ਏਰੀਆ ਜੀ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਸੋਹਣੀ ਹੋਵੇ ਔਰ ਮੰਗਲੀਕ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਲੜਕੇ ਦਾ। ਲੜਕੇ ਦੇ ਕੋਲ 8 ਕਿੱਲੇ ਜ਼ਮੀਨ ਹੈ ਜੀ। ਨਾਮ ਸਿੰਘ ਹੈ ਜੀ, ਗੋਤ ਮੱਲੀ, 1992 ਦਾ ਜਨਮ, 6 ਫੀਟ ਹਾਈਟ ਹੈ, ਪਲੱਸ 2 ਪਾਸ, ਖੇਤੀਬਾੜੀ ਦਾ ਕੰਮ ਹੈ ਜੀ ਇਹਨਾਂ ਦਾ। ਇਹਨਾਂ ਦਾ ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਜੀ, ਇੱਕ ਮਹੀਨਾ ਹੀ ਸ਼ਾਦੀ ਚੱਲੀ ਸੀ ਇਹਨਾਂ ਦੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਨੇ ਪਰਿਵਾਰ ਵਿੱਚ, ਇੱਕ ਭਰਾ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਜੋ ਗਰੀਬ ਪਰਿਵਾਰ ਤੋਂ ਹੋਵੇ, ਸੋਹਣੀ ਹੋਵੇ ਔਰ ਡਿਵੋਰਸੀ ਹੋਵੇ ਜਾਂ ਵਿਡੋ ਹੋਵੇ, ਪਰ ਨਾਲ ਕੋਈ ਬੇਬੀ ਨਾ ਹੋਵੇ ਜੀ। ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਕੁਮਾਰ, ਖੱਤਰੀ ਕਾਸਟ ਹੈ ਜੀ, 1995 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੀਤਾ 3 ਸਾਲ ਦਾ ਔਰ ਬਿਜ਼ਨਸ ਕਰਦੇ ਹੈ ਜੀ। ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਹੈ ਜੋ ਮੈਰਿਡ ਹੈ। ਏਰੀਆ ਜੀ ਧੂਰੀ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਲੜਕੀ ਵਧੀਆ ਹੋਵੇ, ਨੋ ਡਿਮਾਂਡ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਹਾਈਡਰਕ ਹੈਗਾ ਜੀ, ਕਾਸਟ ਮਜਬੀ, 2000 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਪਲੱਸ 2 ਪਾਸ। ਮਾਤਾ ਜੀ ਪਰਿਵਾਰ ਦੇ ਵਿੱਚ, ਪਿਤਾ ਜੀ ਨੇ ਔਰ ਦੋ ਭੈਣਾਂ ਤੇ ਇੱਕ ਭਰਾ। ਏਰੀਆ ਜੀ ਅੰਮ੍ਰਿਤਸਰ। ਲੜਕਾ ਚਾਹੀਦਾ ਵਧੀਆ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ। ਲੜਕੇ ਦਾ ਨਾਮ ਸਿੰਘ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 2001 ਦਾ ਜਨਮ, 5 ਫੁੱਟ 6 ਹਾਈਟ ਹੈ ਜੀ ਔਰ ਸਟੱਡੀ ਕੀਤੀ ਇਹਨਾਂ ਨੇ 1 ਸਾਲ diploma in fire and safety and 2 year diploma in business ਜੋ ਕੈਨੇਡਾ ਤੋਂ ਕੀਤਾ ਇਹਨਾਂ ਨੇ, ਠੀਕ ਹੈ। ਵਰਕਿੰਗ ਕਰਦੇ ਪਏ ਐਜ਼ ਅ ਟੈਕਨੀਸ਼ੀਅਨ ਹੈਗੇ ਨੇ, ਸੁਪਰਵਾਈਜ਼ਰ ਨੇ, ਠੀਕ ਹੈ ਜੀ, ਕੈਨੇਡਾ ਔਰ, ਸੌਰੀ, ਓਨਟਾਰੀਓ।
ਔਰ ਪਰਿਵਾਰ ਦੇ ਵਿੱਚ ਜੋ ਪਿਤਾ ਜੀ ਨੇ ਸਰਕਾਰੀ ਨੌਕਰੀ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਬ੍ਰਦਰ ਹੈ ਜੀ। ਏਰੀਆ ਜੀ ਪੰਮਾਲੀ, ਜ਼ਿਲ੍ਹਾ ਲੁਧਿਆਣਾ। ਲੜਕੀ ਚਾਹੀਦੀ ਜੋ ਕੈਨੇਡਾ ਦੀ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ ਔਰ ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਲੜਕਾ ਓਨਟਾਰੀਓ ਰਹਿੰਦਾ ਵਾ। ਸੋ ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ ਹੈ ਜੀ, ਬਾਜੀਗਰ ਸਿੱਖ ਹੈਗੇ ਨੇ। 1996 ਦਾ ਜਨਮ, 6 ਫੀਟ ਹਾਈਟ ਹੈ ਜੀ, ਪਲੱਸ 2 ਪਾਸ। ਇਹ ਇਹਨਾਂ ਦਾ ਆਪਣਾ ਵੈਲ ਸੈਟਲਡ ਸ਼ਾਪ ਹੈ ਜੀ ਆਟੋ ਇਲੈਕਟ੍ਰੀਕਲ ਦੀ, ਠੀਕ ਹੈ ਜੀ। ਇੱਕ ਭਰਾ ਮੈਰਿਡ ਹੈ ਜੀ ਔਰ ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਜੋ ਮੰਗਲੀਕ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਖਾਨਦਾਨੀ ਲੜਕੇ ਦਾ, USA work permit ਤੇ ਹੈਗਾ ਵਾ ਔਰ ਲੜਕੇ ਦੀ ਗਰੰਟੀ ਮੇਰੀ। ਲੜਕੇ ਦਾ ਨਾਮ ਹਾਈਡ ਰੱਖਿਆ ਗਿਆ ਜੀ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, 1991 ਦਾ ਜਨਮ, 5 ਫੁੱਟ 11 ਹਾਈਟ ਹੈ ਜੀ। ਲੜਕੇ ਨੇ ਗ੍ਰੈਜੂਏਟ ਹੈ ਔਰ ਮੈਨੇਜਰ ਨੇ USA ਦੇ ਵਿੱਚ, ਇੰਡੀਆਨਾ ਦੇ ਵਿੱਚ ਰਹਿੰਦੇ ਪਏ। ਪੇਰੈਂਟਸ ਦੋਨੋਂ ਹੀ ਨਹੀਂ ਹੈਗੇ। ਇੱਕ ਵੱਡਾ ਬ੍ਰਦਰ ਹੈ, ਮੈਰਿਡ ਹੈ, ਯੂਰਪ ਦੇ ਵਿੱਚ ਹੈਗਾ, ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ USA ਜਾਂ ਫਿਰ ਕੈਨੇਡਾ ਦੇ ਵਿੱਚ ਹੋਵੇ, ਵਧੀਆ ਸੁਭਾਅ ਦੀ ਹੋਵੇ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਪਲੱਸ 2 ਪਾਸ, ਸਿਲਾਈ ਦਾ ਕੰਮ ਕਰਦੀ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਕੌਰ ਰਾਜਪੂਤ ਸੁਨਿਆਰ, ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। 2000 ਦਾ ਜਨਮ, 5 ਫੁੱਟ 2 ਹਾਈਟ ਹੈ ਜੀ, ਪਿਤਾ ਜੀ ਨਹੀਂ ਹੈਗੇ। ਲੜਕੀ ਸਿਲਾਈ ਦਾ ਕੰਮ ਕਰਦੀ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ ਤੇ ਇੱਕ ਭਰਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਕੰਮ ਕਰਦਾ ਹੋਵੇ ਆਪਣਾ ਜਾਂ ਫਿਰ ਨੌਕਰੀ ਕਰਦਾ ਹੋਵੇ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਦੂਜਾ ਮੇਰਾ ਇੱਕੋ ਹੀ ਨੰਬਰ ਹੈ, ਠੀਕ ਹੈ ਜੀ।